ਪਾਣੀ ਵਾਰ ਬੰਨੇ ਦੀ ਏ ਮਾਏ ਬੰਨਾ ਤੇਰਾ ਬਾਰ ਕੜਾ ਪਾ ਸੁੱਖਾਂ ਦੀ ਨੂੰ ਇਹ ਦਿਨ ਆਏ ਬੰਨਾ ਤੇਰਾ ਬਾਰ ਕੜਾ।
ਸਾਨੂੰ ਵਿਆਹਾਂ ਵਾਲੇ ਕੱਪੜੇ ਪਵਾ ਦਿੰਦੇ ਨੇ ਥੋੜ੍ਹੇ ਜਿਹੇ ਜਿਨ੍ਹਾਂ ਨੇ ਕਦੇ ਵੀ ਕੁਛ ਨਾ ਪਾਇਆ ਹੋਵੇ ਮੇਰੇ ਵਰਗੀ ਨੇ, ਉਹਨਾਂ ਦੇ ਕੰਨਾਂ 'ਚ ਵਾਲੀਆਂ ਵੀ ਪੈ ਜਾਂਦੀਆਂ ਤਾਂ ਸੱਚਮੁੱਚ ਹੀ ਲੱਗਦਾ ਮੈਂ ਕਿਸੇ ਵਿਆਹ 'ਤੇ ਹੀ ਆ ਗਈ ਹਾਂ, ਕਿਉਂਕਿ ਸਾਡਾ ਬਹੁਤਾ ਸਮਾਂ ਜਿਹੜਾ ਉਹ ਇਹਨਾਂ ਦੇ ਵਿੱਚ ਨਿਕਲਦਾ ਅਤੇ ਪਰਿਵਾਰ ਸਾਡਾ ਇਹੋ ਹੀ ਹੁੰਦਾ ਹੈ, ਬਹੁਤਾ ਇਹ ਪਰਿਵਾਰ ਹੈ। ਉਸ ਪਰਿਵਾਰ ਨਾਲ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਈ ਦੀਆਂ ਨੇ, ਇਸ ਪਰਿਵਾਰ ਨੂੰ ਪਿਆਰ ਦੇਈਦਾ ਵੈ, ਇਹਨਾਂ ਕੋਲੋਂ ਕੋਈ ਸੁਣੀ ਦੀਆਂ ਵੀ ਹੈ, ਸੁਣਾਈ ਦੀਆਂ ਵੀ ਇਹਨਾਂ ਨੂੰ।
ਥੀਏਟਰ ਜ਼ਿਆਦਾ ਕੀਤਾ ਮੈਂ, ਥੀਏਟਰ ਬਹੁਤ ਸਾਲ ਕੀਤਾ, ਸਟਰਗਲ ਬਹੁਤ ਕੀਤੀ ਹੈ। ਕਈ ਵਾਰੀ ਸਾਨੂੰ ਇਹ ਸੁਣਨ ਨੂੰ ਵੀ ਮਿਲਦਾ ਹੁੰਦਾ ਕਿ ਲਓ ਆਹ ਹੁਣ ਭੰਗੂ ਮੈਡਮ ਆਹ ਕੰਮ ਕਰੀ ਜਾਂਦੇ ਆ, ਪਰ ਜਿਹੜੇ ਪੈਰਾਂ ਦੇ ਕੰਡੇ ਆ ਉਹ ਕਿਸੇ ਬੰਦੇ ਨੇ ਦੇਖੇ ਨਹੀਂ ਹੁੰਦੇ।
ਉਹ ਵਿਆਹ ਦੇ ਵਿੱਚ ਵਿਆਹ ਵਾਲੀਆਂ ਰੌਣਕਾਂ ਲੱਗੀਆਂ ਹੁੰਦੀਆਂ, ਕਿ ਕਨਾਤਾਂ ਲੱਗੀਆਂ ਹੋਣ, ਝੰਡੀਆਂ ਲੱਗੀਆਂ ਹੋਣ ਤੇ ਸੋਹਣੇ ਸੋਹਣੇ ਕੱਪੜੇ ਪਾਏ ਹੋਣ ਤੇ ਜਿੱਥੇ 10 ਕੁ ਬੀਬੀਆਂ ਇਕੱਠੀਆਂ ਹੋ ਕੇ ਬੈਠੀਆਂ ਹੋਣ, ਉੱਥੇ ਰੌਣਕਾਂ ਤਾਂ ਆਪੇ ਹੁੰਦੀਆਂ ਨੇ। ਮੈਂ ਗਈ ਨਹੀਂ, ਬਹੁਤ ਤਮੰਨਾ ਹੈਗੀ ਆ ਵੀ ਚਲੋ ਜਿੰਨਾ ਚਿਰ ਸਾਡੇ ਸਾਹ ਚੱਲਦੇ ਓਨਾ ਚਿਰ ਨਨਕਾਣਾ ਸਾਹਿਬ ਤਾਂ ਦੇਖ ਆਈਏ, ਬਾਬਾ ਜੀ ਸਾਨੂੰ ਬੁਲਾ ਲੈਣ, ਉਹਨਾਂ ਦੇ ਦਰਸ਼ਨ ਤਾਂ ਕਰ ਲਈਏ ਜਾ ਕੇ ਨਨਕਾਣਾ ਸਾਹਿਬ ਦੇ।
Mera Kale Rang Da Yaar ਦੇ ਸੈੱਟ ਤੇ ਅਸੀਂ ਪਹੁੰਚੇ ਹੋਏ ਹਾਂ ਔਰ ਮੈਂ ਹਰਸਿਮਰਨ ਹੁਣਾਂ ਦੀ ਸਨੈਪਚੈਟ ਵੇਖ ਰਹੀ ਸੀ, ਬਹੁਤ ਰੌਣਕਾਂ ਲੱਗੀਆਂ ਹੋਈਆਂ ਸੀ ਕੱਲ੍ਹ। ਸੋ ਅੱਜ ਮੈਂ ਕਿਹਾ ਯਾਰ ਇੱਥੇ ਆ ਕੇ ਗੱਲਬਾਤ ਕਰਨੀ ਬਣਦੀ ਹੈ ਔਰ ਜਿਹਨਾਂ ਨੇ ਰੌਣਕਾਂ ਲਾਈਆਂ ਉਹ ਮੈਨੇ ਇੱਥੇ ਮੌਜੂਦ ਹੈ। Jatinder Kaur ਮੈਮ ਨੇ ਇੱਥੇ, Gurpreet Bhangu ਮੈਮ, ਸਤਵੰਤ ਮੈਮ ਇੱਥੇ ਮੌਜੂਦ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤਿੰਨਾਂ ਦਾ।
Thank you ਬੇਟਾ, thank you.
ਸੋ ਬਹੁਤ ਰੌਣਕਾਂ ਲੱਗੀਆਂ ਹੋਈਆਂ ਹੈ ਨਾ, ਵਿਆਹ ਵਾਲਾ ਸੀਨ ਹੀ ਵਿਆਹ ਵਾਲਾ ਹੈ ਤੇ ਮਾਹੌਲ ਵੀ ਬਣਿਆ।
ਕਿਉਂਕਿ ਜਦੋਂ ਅਸੀਂ ਸਾਰੇ ਜਿਨ੍ਹਾਂ ਆਰਟਿਸਟਾਂ ਨੇ ਇਕੱਠਿਆਂ ਕੰਮ ਕੀਤਾ ਤੇ ਜਦੋਂ ਅਸੀਂ ਇਕੱਠੇ ਮਿਲ ਜਾਂਦੇ ਹਾਂ ਤੇ ਆਨੰਦ ਹੀ ਹੋਰ ਆਉਂਦਾ। ਦੇਖੋ ਫਿਲਮ ਦੇ ਸੈੱਟ ਤੇ ਰੂਹ ਵਾਲੇ ਆਰਟਿਸਟਾਂ ਦਾ ਇੱਕ ਸੈੱਟ ਤੇ ਮਿਲ ਜਾਣਾ, ਇਹ ਬੜਾ ਸੁਭਾਗਾ ਹੁੰਦਾ ਸਾਡੇ ਲਈ। ਵੈਸੇ ਤਾਂ ਸਾਰੇ ਆਰਟਿਸਟ ਹੀ ਫੁੱਲਾਂ ਵਰਗੇ ਹੁੰਦੇ ਨੇ, ਪਰ ਇਸ ਸੈੱਟ ਤੇ ਆ ਕੇ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ।
ਜਤਿੰਦਰ ਮੈਮ, ਤੁਸੀਂ ਦੱਸੋ ਕਿਹੜਾ ਕਿਰਦਾਰ ਇਸ ਫਿਲਮ ਦੇ ਵਿੱਚ ਨਿਭਾ ਰਹੇ ਹੋ?
ਮੈਂ ਇਹਦੇ ਵਿੱਚ ਦਾਦੀ ਦਾ ਰੋਲ ਕਰ ਰਹੀ ਹਾਂ। ਇਹ ਹਾਂਜੀ, ਹਾਂ, ਨਹੀਂ, ਇਹਦਾ ਕੀ ਨਾਂ ਹੈ?
ਹਰਸਿਮਰਨ।
ਹਰਸਿਮਰਨ ਚੰਨ ਦੀ।
ਹਾਂਜੀ, ਇਹਦੀ ਦਾਦੀ ਵੀ ਤੇ ਉਧਰੋਂ ਜਿਹੜਾ ਮੁੰਡਾ ਏ ਉਹਦੀ ਦਾਦੀ, ਹਾਂ, ਇਹਨਾਂ ਦੀ ਦਾਦੀ ਦਾ ਕਰ ਰਹੀ ਹਾਂ। ਤੇ ਜਦੋਂ ਸਾਨੂੰ ਵਿਆਹਾਂ ਵਾਲੇ ਕੱਪੜੇ ਪਵਾ ਦਿੰਦੇ ਨੇ ਥੋੜ੍ਹੇ ਜਿਹੇ ਜਿਨ੍ਹਾਂ ਨੇ ਕਦੇ ਵੀ ਕੁਛ ਨਾ ਪਾਇਆ ਹੋਵੇ ਮੇਰੇ ਵਰਗੀ ਨੇ, ਉਹਨਾਂ ਦੇ ਕੰਨਾਂ 'ਚ ਵਾਲੀਆਂ ਵੀ ਪੈ ਜਾਂਦੀਆਂ ਤਾਂ ਸੱਚਮੁੱਚ ਹੀ ਲੱਗਦਾ ਮੈਂ ਕਿਸੇ ਵਿਆਹ 'ਤੇ ਹੀ ਆ ਗਈ ਹਾਂ। ਔਰ ਅੱਗੋਂ ਫਿਰ ਜਦੋਂ ਆਪਣੀਆਂ ਮੈਨੂੰ ਮਿਲ ਜਾਣ ਸਾਰੀਆਂ, ਇਹ ਸਾਰੀਆਂ ਛੋਟੀਆਂ ਨੇ ਮੇਰੇ, ਨਹੀਂ ਮੇਰੇ ਸਾਥੀ ਨਹੀਂ, ਛੋਟੀਆਂ ਭੈਣਾਂ ਮੇਰੀਆਂ ਨੇ, ਧੀਆਂ ਵਰਗੀਆਂ ਨੇ, ਤੇ ਮੈਨੂੰ ਬਿਲਕੁਲ ਅੰਦਰੋਂ ਅੰਦਰੋਂ ਇੱਕ ਅੰਦਰੋਂ ਮੋਹ ਆਉਂਦਾ ਵੈ, ਬੜਾ ਚੰਗਾ ਲੱਗਦਾ ਵੀ ਆਪਣੇ ਮਿਲੇ ਨੇ ਮੇਰੇ, ਮੇਰਾ ਆਪਣਾ ਪਰਿਵਾਰ ਬੈਠਾ ਹੋਇਆ ਵਾ, ਆਪਣੇ ਮਿਲੇ ਨੇ, ਕਿਉਂਕਿ ਸਾਡਾ ਬਹੁਤਾ ਸਮਾਂ ਜਿਹੜਾ ਉਹ ਇਹਨਾਂ ਦੇ ਵਿੱਚ ਨਿਕਲਦਾ ਤੇ ਪਰਿਵਾਰ ਸਾਡਾ ਇਹੋ ਹੀ ਹੁੰਦਾ ਹੈ, ਬਹੁਤਾ ਇਹ ਪਰਿਵਾਰ ਹੈ।
ਉਸ ਪਰਿਵਾਰ ਨਾਲ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਈ ਦੀਆਂ ਨੇ, ਇਸ ਪਰਿਵਾਰ ਨੂੰ ਪਿਆਰ ਦੇਈਦਾ ਵੈ। ਇਹਨਾਂ ਕੋਲੋਂ ਕੋਈ ਸੁਣੀ ਦੀਆਂ ਵੀ ਹੈ, ਸੁਣਾਈ ਦੀਆਂ ਵੀ ਇਹਨਾਂ ਨੂੰ। ਬਹੁਤ ਚੰਗਾ ਲੱਗਦਾ ਬੇਟਾ ਸਾਰਾ, ਬਹੁਤ ਬਹੁਤ ਰੌਣਕ ਲੱਗੀ ਹੋਈ ਹੈ, ਬਹੁਤ ਚੰਗਾ ਲੱਗ ਰਿਹਾ ਹੈ।
ਜੀ ਭੰਗੂ ਮੈਮ, ਤੁਸੀਂ ਦੱਸੋ ਕੀ?
ਹਾਂਜੀ ਬੇਟਾ, ਇਹ ਕਾਫੀ ਫਿਲਮ ਆਸਟ੍ਰੇਲੀਆ ਦੇ ਵਿੱਚ ਬਣੀ ਹੈ ਤੇ ਇੱਥੇ ਆ ਕੇ ਚੰਗਾ ਲੱਗਿਆ। ਮੇਰੇ ਨਾਲ ਸਤਵੰਤ ਹੈ, ਜਤਿੰਦਰ ਭੈਣ ਜੀ ਹੈ, ਜਿਹੜੇ ਸਾਡੇ ਬਹੁਤ ਸੀਨੀਅਰ ਹੈ। ਸਾਰੀ ਪੰਜਾਬੀ ਇੰਡਸਟਰੀ ਇਹਨਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਜਦੋਂ ਛੋਟੇ ਵੱਡਿਆਂ ਦਾ ਸਤਿਕਾਰ ਕਰਨਗੇ ਤਾਂ ਹੀ ਸਿੱਖ ਸਕਦੇ ਹਾਂ। ਤੇ ਇਹਦੇ ਵਿੱਚੋਂ ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਦੇਖਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦੀ ਕਿ ਛੋਟੇ ਬੱਚੇ ਸਾਡੇ ਨਾਲ ਐਡਵਾਂਸ ਨਹੀਂ, ਐਡਵਾਂਸ ਨੇ, ਟੈਕਨੀਕਲੀ ਐਡਵਾਂਸ ਨੇ, ਸੋਸ਼ਲ ਮੀਡੀਆ ਰਾਹੀਂ ਐਡਵਾਂਸ ਨੇ, ਪਰ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਉਹਨਾਂ ਤੋਂ ਵੀ ਸਿੱਖਦੇ ਹਾਂ, ਪਰ ਉਹ ਸਾਡੇ ਤੋਂ ਸਿੱਖਦੇ ਨੇ। ਇਸ ਸੈੱਟ ਤੇ ਆ ਕੇ ਜਿਹੜੇ ਸਾਡੇ ਨਾਲ ਛੋਟੇ ਨੇ, ਜਿਵੇਂ ਮੇਰੇ ਨਾਲ ਲੜਕੀ ਖੜੀ ਹੈ ਨਵ, ਹਨਾ, ਨਾਲ ਸਤਵੰਤ ਬੈਠੇ ਨੇ, ਉਮਰ 'ਚ ਮੈਥੋਂ ਛੋਟੇ ਨੇ ਤੇ ਫਿਲਮ ਇੰਡਸਟਰੀ 'ਚ ਮੈਥੋਂ ਪਹਿਲਾਂ ਆਏ ਨੇ। ਇਹ ਮੈਂ ਬਿਲਕੁਲ ਕਹਿਣ ਨੂੰ ਤਿਆਰ ਹਾਂ, ਕਿਉਂਕਿ ਮੈਨੂੰ ਕਦੇ ਵੀ ਨਹੀਂ ਆਏ ਹੋਇਆ। ਮੈਂ ਥੀਏਟਰ ਜ਼ਿਆਦਾ ਕੀਤਾ, ਮੈਂ ਥੀਏਟਰ ਬਹੁਤ ਸਾਲ ਕੀਤਾ, ਸਟਰਗਲ ਬਹੁਤ ਕੀਤੀ ਹੈ। ਕਈ ਵਾਰੀ ਸਾਨੂੰ ਇਹ ਸੁਣਨ ਨੂੰ ਵੀ ਮਿਲਦਾ ਹੁੰਦਾ ਕਿ ਲਓ ਆਹ ਹੁਣ ਭੰਗੂ ਮੈਡਮ ਆਹ ਕੰਮ ਕਰੀ ਜਾਂਦੇ ਆ, ਪਰ ਜਿਹੜੇ ਪੈਰਾਂ ਦੇ ਕੰਡੇ ਆ ਉਹ ਕਿਸੇ ਬੰਦੇ ਨੇ ਦੇਖੇ ਨਹੀਂ ਹੁੰਦੇ। ਸਾਨੂੰ ਇਕੱਲੇ ਫੁੱਲ ਹੀ ਦਿਖਦੇ ਆ। ਹਰ ਬੰਦਾ ਹੀ, ਜਿਹੜੇ ਪੁਰਾਣੇ ਆਰਟਿਸਟ ਆ, ਉਹ ਸਟਰਗਲ ਕਰਕੇ ਹੀ ਆਏ ਨੇ। ਜਦੋਂ ਅਸੀਂ ਸਟਰਗਲ ਕਰਕੇ ਆਉਂਦੇ ਆ, ਉਹ ਸਾਨੂੰ ਚੰਗਾ ਵੀ ਲੱਗਦਾ, ਕਿਉਂਕਿ ਅਸੀਂ ਪਰਪੱਕ ਹੁੰਦੇ ਆ। ਸਾਨੂੰ ਦੁੱਖ ਨਹੀਂ ਇਸ ਗੱਲ ਦਾ, ਕੋਈ ਦੁੱਖ ਨਹੀਂ, ਅਸੀਂ ਪਰਪੱਕ ਹੁੰਦੇ ਆ। ਤੇ ਉਸ ਤੋਂ ਬਾਅਦ ਇਸ ਸੈੱਟ ਤੇ ਬੜਾ ਚੰਗਾ ਲੱਗ ਰਿਹਾ। ਸਤਵੰਤ ਇੱਕ ਮਾਂ ਦੇ ਰੂਪ 'ਚ ਹੈ, ਇੱਕ ਦਾਦੀ ਦੇ ਰੂਪ ਵਿੱਚ ਹੈ, ਮੈਂ ਇੱਕ ਤਾਈ ਜਾਂ ਚਾਚੀ ਦੇ ਰੂਪ ਵਿੱਚ ਹੈ। ਅੱਛੀ ਫਿਲਮ ਹੈ। ਇਸ ਫਿਲਮ ਦੇ ਵਿੱਚ ਨਾ ਲਾਸਟ ਤੇ ਮੈਸੇਜ ਬਹੁਤ ਵੱਡਾ, ਸਾਨੂੰ ਬਹੁਤ ਚੰਗਾ ਲੱਗਿਆ ਹਨਾ। Mera Kale Rang Da Yaar, ਲੋਕਾਂ ਨੂੰ ਇਹ ਲੱਗਦਾ ਹੋਣਾ ਕਿ ਪਤਾ ਨਹੀਂ ਯਾਰ ਕਿਵੇਂ ਬਣਾਇਆ, ਕੀ ਕਿਹਾ। ਜਦੋਂ ਅਸੀਂ ਲਾਸਟ ਸੀਨ ਦੇਖਿਆ ਨਾ, ਸੱਚੀ ਭੈਣ ਜੀ ਦਾਦੀ ਦੇ ਕਰੈਕਟਰ ਦੇ ਵਿੱਚ ਉਸ ਗੱਲ ਨੂੰ ਲੈ ਕੇ ਇਮੋਸ਼ਨਲ ਜਦੋਂ ਹੋਏ ਤਾਂ ਅਸੀਂ ਬੈਠੇ, ਵੱਡਾ ਮੈਸੇਜ ਹੈ। ਹੁਣ ਅਸੀਂ ਉਹ ਫਿਲਮ the and ਤਾਂ ਤੁਹਾਨੂੰ ਰਿਵੀਲ ਨਹੀਂ ਕਰਨਾ, ਪਰ ਮੈਸੇਜ ਬਹੁਤ ਵੱਡਾ ਹੈ।
ਵੇਖ ਕੇ ਪਤਾ
ਮੈਨੂੰ ਲੱਗਿਆ ਕਿ ਇਨਸਾਨੀਅਤ ਦੀ ਗੱਲ ਹੈ।
ਜੀ। ਅਜਿਹੀਆਂ ਫਿਲਮਾਂ ਦਾ ਹਿੱਸਾ ਹੋਣਾ ਜਿੱਥੇ ਆਪਣੇ ਹੀ ਪਰਿਵਾਰ ਦੇ ਲੋਕ ਹੋਣ, ਹੈ ਨਾ, ਇੱਕ ਵੱਖਰਾ ਹੀ ਆਨੰਦ ਜਿਹੜਾ ਹੈ ਦਿੰਦੇ ਹੁੰਦੇ ਆ, ਹੈ ਨਾ। ਸੋ ਕੱਲ ਦਾ ਮੈਨੂੰ ਲੱਗਦਾ ਪਰਸੋਂ ਦੀ ਫਿਲਮ ਸ਼ੁਰੂ ਹੋਈ ਹੈ ਕਿ ਕੱਲ ਦੀ? ਸੋ ਲੱਗ ਰਿਹਾ ਹੈ ਕਿ ਅੱਜ ਵਿਆਹ ਹੈ, ਪਰ ਸੱਚੀ ਵਿਆਹ ਲੱਗਣ ਦਾ।
ਬਿਲਕੁਲ ਜੀ, ਸੈਟਅਪ ਹੀ ਸਾਡਾ ਵਿਆਹ ਵਾਲਾ, ਤੇ ਜਿਵੇਂ ਤੁਸੀਂ ਪਹਿਲਾਂ ਗੱਲ ਕਰ ਚੁੱਕੇ ਆ ਕਿ ਰੌਣਕਾਂ, ਤੇ ਜਦੋਂ ਵਿਆਹ ਦੇ ਵਿੱਚ ਵਿਆਹ ਵਾਲੀਆਂ ਰੌਣਕਾਂ ਲੱਗੀਆਂ ਹੁੰਦੀਆਂ, ਕਿ ਕਨਾਤਾਂ ਲੱਗੀਆਂ ਹੋਣ, ਝੰਡੀਆਂ ਲੱਗੀਆਂ ਹੋਣ ਤੇ ਸੋਹਣੇ ਸੋਹਣੇ ਕੱਪੜੇ ਪਾਏ ਹੋਣ ਤੇ ਜਿੱਥੇ 10 ਕੁ ਬੀਬੀਆਂ ਇਕੱਠੀਆਂ ਹੋ ਕੇ ਬੈਠੀਆਂ ਹੋਣ, ਉੱਥੇ ਰੌਣਕਾਂ ਤਾਂ ਆਪੇ ਹੁੰਦੀਆਂ ਨੇ। ਤੇ ਫਿਰ ਇਹ ਰੌਣਕਾਂ ਹੋਰ ਵੀ ਵਧੀਆ ਲੱਗਦੀਆਂ ਨੇ, ਚੰਗੀਆਂ ਲੱਗਦੀਆਂ ਜਦੋਂ ਅਸੀਂ ਕਲਾਕਾਰ ਜਿਹੜੇ, ਉਹ ਕਲਾਕਾਰ ਜਿਹੜੇ ਆਪਸ ਵਿੱਚ ਅਸੀਂ ਬੜੇ ਸਾਲਾਂ ਤੋਂ ਇਕੱਠੇ ਕੰਮ ਕਰਦੇ ਆ ਰਹੇ ਹਾਂ, ਹਨਾ, ਦੁੱਖ ਸੁੱਖ ਵੀ ਕਰਦੇ ਆ, ਹੁਣ ਜਤਿੰਦਰ ਮੈਡਮ ਸਾਡੇ ਇੰਨੇ ਸੀਨੀਅਰ ਹੈਗੇ ਨੇ, ਮੈਂ ਇਹਨਾਂ ਨੂੰ ਮਤਲਬ 22-23 ਸਾਲ ਤੋਂ ਪਹਿਲਾਂ ਤੋਂ ਜਾਣਦੀ ਹਾਂ, ਮੈਂ ਉਦੋਂ ਵੀ ਇਹਨਾਂ ਦੇ ਨਾਲ ਕੰਮ ਕਰ ਚੁੱਕੀ ਹਾਂ। ਤੇ ਨਹੀਂ, ਮੈਂ ਥੀਏਟਰ ਨਹੀਂ ਕੀਤਾ ਹੈਗਾ, ਪਰ ਉੱਦਾਂ ਅਸੀਂ ਫਿਲਮਾਂ 'ਚ ਜਾਂ ਸੀਰੀਅਲ 'ਚ ਕੰਮ ਕੀਤਾ, ਬੜੀਆਂ ਫਿਲਮਾਂ ਇਕੱਠਿਆਂ ਨੇ ਕੀਤੀਆਂ। ਭੰਗੂ ਮੈਮ ਹੈਗੇ ਨੇ, ਤੇ ਇਹ ਜਦੋਂ ਸਾਡੇ ਸੁਭਾਅ ਆਪਸ ਵਿੱਚ ਰਲਦੇ ਨੇ ਵਧੀਆ, ਅਸੀਂ ਵੈਂਟੀਆਂ 'ਚ ਬੈਠੇ ਵੀ ਆਪਦੇ ਦੁੱਖੜੇ ਵੀ ਇੱਕ ਦੂਜੇ ਕੋਲੇ ਰੋਂਦੇ ਆ ਨਾ, ਹਾਸੇ ਠੱਠੇ ਵੀ ਕਰਦੇ ਆ, ਸਾਡੀ ਫੈਮਿਲੀ, ਸਾਡਾ ਪਰਿਵਾਰ।
ਫੈਮਿਲੀ ਸਾਡੀ ਇਹੀ ਹੁੰਦੀ ਅਸਲ,
ਤੇ ਮੋਸਟਲੀ ਅਸੀਂ ਹੁਣ ਤੁਹਾਨੂੰ ਪਤਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਐਕਟਰ ਹੈ ਕਿੰਨੇ ਕੁ, ਤੇ ਮੁੜ ਕੁੜ ਕੇ ਉਹੀ ਅਸੀਂ ਇਕੱਠੇ ਹੋਈ ਜਾਂਦੇ ਆ ਤੇ ਬੜਾ ਵਧੀਆ ਲੱਗਦਾ ਏ। ਤੇ ਵਿਆਹ ਵਾਲਾ ਮਾਹੌਲ ਹੈ, ਜਿਵੇਂ ਅੱਜ ਮੇਰੇ ਮੁੰਡੇ ਦਾ ਵਿਆਹ ਚੱਲ ਰਿਹਾ, ਕੁੜੀ ਦਾ, ਮੁੰਡੇ ਦਾ ਤਾਂ ਵਿਆਹ ਹੋ ਗਿਆ ਸੱਚ, ਸੌਰੀ, ਕੁੜੀ ਦਾ ਵਿਆਹ ਚੱਲ ਰਿਹਾ, ਤੇ ਉਹ ਵਿਆਹ ਵਾਲਾ ਮਾਹੌਲ ਹੈ ਤੇ ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ, ਹਾਸੇ ਠੱਠੇ ਚੱਲੀ ਜਾਂਦੇ ਨੇ, ਵਿੱਚ ਸੀਨ ਵੀ ਹੋਈ ਜਾਂਦੇ ਨੇ ਬੜੇ ਸੋਹਣੇ ਸੋਹਣੇ, ਬੜੇ ਇਮੋਸ਼ਨਲ ਸੀਨ। ਜਿਵੇਂ ਅੱਜ ਵੀ ਮੈਂ ਹੁਣ ਇੱਕ ਸੀਨ ਕਰਕੇ ਆਈ ਹਾਂ, ਜਿਵੇਂ ਕੱਲ੍ਹ ਵੀ ਮੈਮ ਨੇ ਦੱਸਿਆ ਕਿ ਇੱਕ ਸਾਡਾ ਕਲਾਈਮੈਕਸ ਸੀਨ ਸੀਗਾ, ਬੜਾ ਖੂਬਸੂਰਤ ਸੀਗਾ, ਹਰ ਕਿਸੇ ਦੀਆਂ ਵਧੀਆ ਵਧੀਆ ਛੋਟੀਆਂ ਛੋਟੀਆਂ ਲਾਈਨਾਂ ਸੀ ਤੇ ਬਹੁਤ ਮਤਲਬ ਪਾਵਰਫੁਲ ਮੈਸੇਜ ਸੀਗਾ, ਮੀਨਿੰਗਫੁਲ ਸੀ।
ਮੀਨਿੰਗਫੁਲ ਸੀ।
ਤੇ ਅੱਜ ਵੀ ਸਾਡਾ ਇੱਕ ਸੀਨ ਹੋਇਆ, ਬੜਾ ਪਿਆਰਾ ਸੀਨ, ਤੇ ਇਹਦੇ ਵਿੱਚ ਇਹ ਫਿਲਮ ਸਾਰੀ ਆਲਮੋਸਟ ਸਾਰੀ ਆਸਟ੍ਰੇਲੀਆ ਸ਼ੂਟ ਹੋ ਚੁੱਕੀ ਆ, ਥੋੜ੍ਹਾ ਜਿਹਾ ਪਾਰਟ ਹੀ ਆ 10-20% ਜੋ ਇੱਥੇ ਆ, ਪਰ ਉਹ ਵੀ ਬਹੁਤ ਕਮਾਲ ਦਾ ਪਾਰਟ ਆ, ਬੜਾ ਵਧੀਆ ਮੈਸੇਜ ਆ ਉਹ ਵੀ।
ਤੇ ਅਸੀਂ ਪ੍ਰੋਡਿਊਸਰ ਨੂੰ ਮੁਬਾਰਕਬਾਦ ਦਿੰਦੇ ਹਾਂ। ਮੈਨੂੰ ਇਹ ਲੱਗਦਾ ਕਿ ਕਹਾਣੀਆਂ ਸੱਚੀ ਚੇਂਜ ਹੋਣੀਆਂ ਚਾਹੀਦੀਆਂ ਨੇ।
ਹਾਂ, ਕੁਛ ਨਵਾਂ ਸਬਜੈਕਟ, ਇਹ ਨਵਾਂ ਹੈ, ਬਿਲਕੁਲ ਨਵਾਂ।
ਇਹ ਕਹਾਣੀ ਚੇਂਜ ਹੋਈ ਹੈ, ਕਹਾਣੀ ਨਵਾਂ ਸਬਜੈਕਟ ਹੈ, ਕਹਾਣੀ ਚੇਂਜ ਹੋਈ ਹੈ, ਨਾ ਕੁਝ ਹੋਰ ਕਹਿੰਦਾ, ਪਰ ਜਦੋਂ ਅਸਲ ਫਿਲਮ ਆਊਗੀ ਤਾਂ ਲੋਕਾਂ ਨੂੰ ਲੱਗੂਗਾ ਵੀ ਅੱਛਾ ਆਹ ਸੀ। ਸੱਚੀ ਮੀਨਿੰਗਫੁਲ ਹੈ ਕਿ ਬਹੁਤ ਹੀ ਅੱਛੀ ਕਹਾਣੀ ਹੈ।
ਜਿੰਨੀ ਦੇਰ ਕਨਸੈਪਟ ਨਵੇਂ ਨਵੇਂ ਜਾਂ ਅੱਛੇ ਜਾਂ ਰੀਅਲ, ਜਿਹੜੇ ਸਾਡੀ ਜ਼ਿੰਦਗੀਆਂ ਨੂੰ ਛੂੰਹਦੇ ਨੇ, ਜਿਹੜੇ ਅਸਲੀ ਹੁੰਦੇ ਨੇ, ਜਿੰਨੀ ਦੇਰ ਉਹ ਕਨਸੈਪਟ ਨਹੀਂ ਨਾ ਆਉਂਦੇ ਤੇ ਉਹ ਫਿਲਮਾਂ ਕਿਤੇ ਨਾ ਕਿਤੇ ਡਗਮਗਾ ਜਾਂਦੀਆਂ ਨੇ।
ਹਾਂ,
ਉਹ ਹੋਣਾ ਚਾਹੀਦਾ ਵੈ, ਨਿਰਾ ਹਾਸਾ ਠੱਠਾ ਹੀ ਨਹੀਂ ਚਾਹੀਦਾ ਵੀ ਅਸੀਂ ਸਿਰਫ ਚੁਟਕਲੇ ਜੋੜ ਜੋੜ ਕੇ ਵੀ ਕੁਛ ਬਣਾ ਲਈਏ ਤੇ ਉਹਦਾ ਵੀ ਕੋਈ ਨਹੀਂ ਹੈ, ਪਰ ਕਨਸੈਪਟ ਜ਼ਰੂਰ ਹੋਣੇ ਚਾਹੀਦੇ ਵਧੀਆ।
ਇਨਸਾਨੀਅਤ ਦੀ ਬਾਤ ਪਾਉਂਦੀ ਫਿਲਮ ਹੈ ਇਹ। ਮੈਨੂੰ ਸਾਰਿਆਂ ਨਾਲੋਂ ਵਧੀਆ ਗੱਲ ਇਹ ਲੱਗੀ ਕਿਉਂਕਿ ਇਨਸਾਨੀਅਤ ਦੇ ਉੱਤੇ ਹੀ ਤਾਂ ਨਾ ਕੋਈ ਧਰਮ ਹੈ, ਨਾ ਕੋਈ ਜਾਤ ਹੈ, ਨਾ ਰੰਗ, ਨਾ ਰੂਪ, ਤੇ ਜਿੱਥੇ ਇਨਸਾਨੀਅਤ ਦੀ ਗੱਲ ਹੁੰਦੀ ਹੈ ਸਾਰਿਆਂ ਨੂੰ ਚੰਗੀ ਲੱਗੂ। ਸਾਨੂੰ ਪੂਰੀ ਉਮੀਦ ਹੈ ਸਾਰਿਆਂ ਨੂੰ ਕਿ ਫਿਲਮ ਬਹੁਤ ਅੱਛੀ ਹੈ। ਅਸੀਂ ਆਪਣੇ ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ, ਬਹੁਤ ਮਿਹਨਤ ਕੀਤੀ ਹੈ ਸਾਰਿਆਂ ਨੇ, ਸਾਰੀ ਇੱਕ ਇਹ ਟੀਮ ਵਰਕ ਹੁੰਦਾ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਤੇ ਸਾਡੇ ਸਾਰਿਆਂ ਵੱਲੋਂ ਮੁਬਾਰਕਬਾਦ ਹੈ। ਤੇ ਸਾਨੂੰ ਆਡੀਅੰਸ ਨੂੰ ਵੀ ਇਹੀ ਹੈ ਕਿ ਜਦੋਂ ਕੋਈ ਸਬਜੈਕਟ ਨਵਾਂ ਹੁੰਦਾ ਹੈ, ਕਈ ਵਾਰੀ ਆਡੀਅੰਸ ਦਾ ਗਿਲਾ ਹੁੰਦਾ ਕਿ ਨਵੇਂ ਸਬਜੈਕਟ ਨੂੰ ਲੈ ਕੇ ਫਿਲਮਾਂ ਨਹੀਂ ਬਣਦੀਆਂ ਜਾਂ ਪ੍ਰੋਡਿਊਸਰ ਉਦੋਂ ਨਵੇਂ ਹੁੰਦੇ ਨੇ, ਤੇ ਜੇ ਆਡੀਅੰਸ ਹੁੰਗਾਰਾ ਦੇਵੇ ਤਾਂ ਉਹ ਪ੍ਰੋਡਿਊਸਰ ਵੀ ਖੜੇ ਹੁੰਦੇ ਨੇ ਤੇ ਦੁਬਾਰਾ ਚੇਂਜ ਹੋ ਕੇ ਜਿਹੜੇ ਥੀਮ ਆ ਉਹ ਵੀ ਬਣਦੇ ਨੇ। ਸੋ ਸਾਡੀ ਰਿਕੁਐਸਟ ਹੈ ਕਿ Mera Kale Rang Da Yaar ਨੂੰ ਲੋਕ ਸਾਰੇ 2025 ਚ ਜਦੋਂ ਆਊਗੀ ਭਰਪੂਰ ਹੁੰਗਾਰਾ ਦੇਣਗੇ ਲੋਕ।
ਇਹ ਸਾਡੇ ਵਰਗਿਆਂ ਨੂੰ, ਬੀਬੀਆਂ ਨੂੰ ਨਾਂ ਲੈਣਾ ਬੜਾ ਅਟਪਟਾ ਲੱਗਦਾ।
ਕਈ ਵਾਰੀ ਨਹੀਂ, ਮੈਂ ਤਾਂ ਹੀ ਕਿਹਾ ਵੀ ਜਦੋਂ ਫਿਲਮ ਦੇਖਣਗੇ ਨਾ, ਉਹਨਾਂ ਨੂੰ ਲੱਗੂਗਾ ਕਿ ਫਿਲਮ ਦਾ ਨਾਂ ਜਾਇਜ਼ ਹੈ।
ਮੇਰੇ ਕਾਲੇ ਰੰਗ ਦਾ ਯਾਰ।
ਸਾਨੂੰ ਵੀ ਲੱਗਦਾ ਸੀ ਜਦੋਂ ਅਸੀਂ ਕਹਾਣੀ ਨਹੀਂ ਸੀ ਸੁਣੀ, ਸਾਨੂੰ ਵੀ ਲੱਗਦਾ ਸੀ ਵੀ ਕੀ ਹੈ ਮੇਰੇ ਕਾਲੇ ਰੰਗ ਦਾ ਯਾਰ। ਸਾਡੀ ਹੁਣ ਏਜ ਉਹ ਚੱਲ ਰਹੀ ਹੈ ਸਾਰਿਆਂ ਦੀ ਹਨਾ, ਬੀਬੀਆਂ ਦੀ।
ਦੱਸਣ ਤੇ ਵੀ ਥੋੜੀ ਸੰਗ ਆਉਂਦੀ ਹੈ।
ਤੇ ਲੋਕ ਫਿਰ ਕਮੈਂਟ ਵੀ ਬੜੇ ਲਿਖਦੇ ਹੁੰਦੇ ਨੇ, ਤੇ ਇਸ ਕਰਕੇ ਵੀ ਫਿਲਮ ਦਾ ਜਿਹੜਾ ਕਨਸੈਪਟ ਆ ਉਹ ਬਹੁਤ ਵਧੀਆ।
ਵਿਆਹ ਦਾ ਮਾਹੌਲ ਚੱਲ ਰਿਹਾ ਹੈ ਨਾ, ਘੋੜੀਆਂ, ਸੁਹਾਗ, ਕੀ ਗੀਤ ਗਾਏ ਆ ਤੁਸੀਂ ਗੀਤ ਸੈੱਟ ਤੇ?
ਨਾ, ਹੁਣ ਗਾਵਾਂਗੇ, ਸ਼ੁਰੂ ਹੋਣਾ।
ਹਾਂ, ਕੁਝ, ਕਿਉਂਕਿ ਸਾਡੀ ਜਨਰੇਸ਼ਨ ਜਿਹੜੀ ਹੈਗੀ ਹੈ ਨਾ, ਉਹਨਾਂ ਨੂੰ ਕੁਝ ਨਹੀਂ ਪਤਾ। ਮੈਂ
ਅੱਜ ਮੁੰਡੇ ਨੇ ਡੋਲੀ ਲੈ ਕੇ ਆਉਣਾ ਹੈ। ਜਤਿੰਦਰ ਮੈਮ, ਇਹੀ ਹੈ ਨਾ? ਅੱਜ ਮੁੰਡਾ ਡੋਲੀ ਲੈ ਕੇ ਆਓ, ਬਸ ਫਿਰ ਕਵਾਂਗੇ ਪਾਣੀ ਵਾਰ ਬੰਨੇ ਦੀ ਏ ਮਾਏ ਬੰਨਾ ਤੇਰਾ ਬਾਰ ਕੜਾ ਪਾ ਸੁੱਖਾਂ ਦੀ ਨੂੰ ਇਹ ਦਿਨ ਆਏ ਬੰਨਾ ਤੇਰਾ ਬਾਰ ਕੜਾ।
ਬੰਨੇ ਦੀਏ ਤੇਰਾ ਸੁੱਖ ਦੀ
ਔਰ ਕਮੈਂਟਾਂ ਦੀ ਗੱਲ ਹੋਈ, ਕਿਉਂਕਿ ਤੁਸੀਂ ਹਾਲ ਹੀ ਦੇ ਵਿੱਚ ਕੁਝ ਸਮਾਂ ਹੀ ਹੋਇਆ ਤੁਸੀਂ ਪਾਕਿਸਤਾਨ ਫਿਰੀ ਤੋਂ ਵਾਪਸ ਆਏ ਹੈ ਨਾ। ਅਸੀਂ ਮਲਕੀਤ ਰੌਣੀ ਸਰ ਦੀ ਇੰਟਰਵਿਊ ਕੀਤੀ ਤੇ ਥੱਲੇ ਕਮੈਂਟ ਆਏ, ਭੰਗੂ ਮੈਮ ਦੀ ਇੰਟਰਵਿਊ ਕਰੋ, ਹੈ ਨਾ। ਤੁਹਾਡੀ ਵੀਡੀਓਜ਼ ਇੱਥੇ ਵੇਖੀਆਂ, ਬਾਜੀ ਬਾਜੀ ਕਰਦੇ ਤੁਹਾਨੂੰ ਲੋਕ ਥੱਕ ਨਹੀਂ
ਹਾਂ, ਮੈਂ ਸੱਚੀ ਮੈਂ ਜਤਿੰਦਰ ਭੈਣ ਜੀ ਉਹਨਾਂ ਨੂੰ ਵੀ ਦੱਸ ਰਹੀ ਸੀ, ਕਿਉਂਕਿ ਮੇਰੇ ਤੋਂ ਪਹਿਲਾਂ ਇਹ ਲਾਹੌਰ ਜਾ ਆਏ।
ਜੀ।
ਇਹ ਪਤਾ ਨਹੀਂ ਕਿਹੜੇ ਸੰਨ ਚ, ਮੇਰੇ ਯਾਦ ਨਹੀਂ।
ਬਹੁਤ ਵਾਰੀ ਉੱਥੇ ਗਈ ਹਾਂ ਮੈਂ, ਸ਼ੋਅ ਕਰਦੀ ਰਹੀ ਹਾਂ।
ਬਾਕੀ ਮੇਰੇ ਜਿਵੇਂ
ਪਲੇਸ ਬਹੁਤ ਕੀਤੇ ਮੈਂ ਉੱਥੇ।
ਮੈਂ ਇਹੀ ਆਸ ਕਰੂੰਗੀ, ਅਰਦਾਸ ਕਰੂੰਗੀ ਕਿ ਸਾਰੇ ਇੱਕ ਜਾਣੇ ਸਾਡੇ ਉਸ ਧਰਤੀ ਤੇ ਜਾ ਆਉਣ, ਬਾਬੇ ਨਾਨਕ ਦੀ ਧਰਤੀ ਤੇ। ਮੈਂ ਤਾਂ ਉੱਥੇ ਬਾਰ-ਬਾਰ ਇਮੋਸ਼ਨਲੀ ਹੁੰਦੀ ਰਹੀ ਹਾਂ ਯਾਰ, ਇੰਨਾ ਸਤਿਕਾਰ, ਇੰਨਾ ਪਿਆਰ, ਮਾਂ ਜੀ ਮੇਰੀ ਮਾਂ, ਜਿਵੇਂ ਉਹ ਲੋਕ ਮੈਨੂੰ ਫੇਕ ਨਹੀਂ ਲੱਗੇ, ਅੰਦਰੋਂ ਉਹਨਾਂ ਦੀ ਆਵਾਜ਼ ਆ ਰਹੀ ਸੀ ਵੀ ਇੰਨਾ ਸਤਿਕਾਰ ਦੇ ਰਹੇ ਆ, ਹਨਾ। ਤੇ ਚਲੋ ਸ਼ਾਇਦ ਜੇ ਕੋਈ ਸਾਨੂੰ ਇਦਾਂ ਦਾ ਵੀ ਕਮੈਂਟ ਦਿੰਦਾ ਸੀ ਤਾਂ ਉਹ ਵੀ ਸਵੀਕਾਰ ਕਰਦੇ ਹਾਂ, ਆਰਟਿਸਟਾਂ ਨੇ ਸਵੀਕਾਰ ਹੀ ਕਰ ਲੈਣਾ ਹੁੰਦਾ, ਕਿਉਂਕਿ ਆਡੀਅੰਸ ਦੇ ਪਿਆਰ ਹੀ ਸਦਕਾ ਅਸੀਂ ਆ, ਹਨਾ। ਪਰ ਅਸੀਂ ਵੀ ਇੱਕ ਇਨਸਾਨ ਆ, ਹਰ ਬੰਦੇ ਤੋਂ ਗਲਤੀਆਂ ਹੁੰਦੀਆਂ, ਕੋਈ ਬੰਦਾ ਪੂਰਾ ਨਹੀਂ, ਕੋਈ ਬੰਦਾ ਪੂਰਾ ਨਹੀਂ। ਪਰ ਉੱਥੋਂ ਦੀ ਯਾਤਰਾ ਨੇ ਸੱਚੀ ਮੈਨੂੰ ਬਹੁਤ, ਮੈਂ ਉੱਥੋਂ ਬਹੁਤ ਕੁਝ ਸਿੱਖਿਆ। ਸਭ ਤੋਂ ਵੱਧ ਗੱਲ ਇਹ ਹੈ ਕਿ ਅਸੀਂ ਹੰਬਲ ਹੋਈਏ, ਬਾਬੇ ਨਾਨਕ ਦੀ ਉਸ ਧਰਤੀ ਤੋਂ ਜਾ ਕੇ ਆਏ ਹਾਂ। ਅਸੀਂ ਅਰਦਾਸ 'ਚ ਵੀ ਹਮੇਸ਼ਾ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਅਸੀਂ ਗੁਰਧਾਮਾਂ ਤੋਂ ਵਿਛੜੇ ਹਾਂ, ਬਾਬਾ ਸਾਨੂੰ ਉਹਦੇ ਦਰਸ਼ਨ ਕਰਾ ਦੇ। ਤੇ ਮੈਂ ਇਹੀ ਦੁਆ ਕਰਦੀ ਹਾਂ ਕਿ ਜਿਹੜੀਆਂ ਜਿਹੜੀਆਂ ਸਾਡੀਆਂ ਰੂਹਾਂ ਉਸ ਜਗ੍ਹਾ ਨੂੰ ਤੜਪਦੀਆਂ, ਉਹ ਉੱਥੇ ਜ਼ਰੂਰ ਦਰਸ਼ਨ ਕਰਕੇ ਆਉਣ, ਤੇ ਆਪਾਂ ਜ਼ਰੂਰ ਵੱਡੀ ਲੰਬੀ ਚੌੜੀ ਗੱਲ ਕਰਾਂਗੇ ਇਹਦੇ ਬਾਰੇ। ਤੇ ਬਹੁਤ ਪਿਆਰ ਮੁਹੱਬਤ ਹੈ ਦੋਨੇ ਦੋਨੇ ਧਰਤੀ ਦੇ ਲੋਕਾਂ 'ਚ। ਫਿਰ ਇੱਕ ਮਾਂ, ਮੈਂ ਇੱਕ ਮਾਂ ਵੀ ਹਾਂ ਤੇ ਧਰਤੀ ਵੀ ਇੱਕ ਮਾਂ ਹੈ। ਜਦੋਂ ਧਰਤੀ ਮਾਂ ਦੇ ਦੋ ਬੱਚੇ ਇੱਕ ਇੱਧਰ ਹੋ ਜੇ ਇੱਕ ਉੱਧਰ ਹੋ ਜੇ, ਤੇ ਫਿਰ ਉਹ ਮਾਂ ਹੀ ਜਾਣਦੀ ਹੈ। ਤੇ ਜਦੋਂ ਉਹ ਮਿਲ ਜਾਂਦੇ ਨੇ, ਫਿਰ ਇੱਕ ਹੋਰ ਪਿਆਰ ਮੁਹੱਬਤ ਦੀ ਛੱਲ ਹੈ ਜਿਹੜੀ ਉਹ ਅੱਖਾਂ ਰਾਹੀਂ ਵੀ ਕਈ ਵਾਰੀ ਵਹਿ ਤੁਰਦੀ ਹੈ। ਸੋ ਮੈਨੂੰ ਬਹੁਤ ਚੰਗਾ ਲੱਗਿਆ, ਆਪਾਂ ਜ਼ਰੂਰ ਗੱਲ ਕਰਾਂਗੇ।
ਜੀ ਸਤਵੰਤ ਮੈਮ, ਤੁਸੀਂ ਗਏ ਕਦੀ ਲਾਹੌਰ ਜਾਂ ਪਾਕਿਸਤਾਨ?
ਨਹੀਂ, ਮੈਂ ਗਈ ਨਹੀਂ ਆ ਤੇ ਜਾਣਾ ਲੋਚਦੀ ਆ, ਮੈਂ ਜਾਊਂਗੀ ਕਦੇ।
ਮੈਂ ਉਹੀ ਕਹਿਣ ਲੱਗੀ ਸੀ, ਇਕੱਠੇ ਜਾਓ।
ਮੈਂ ਗਈ ਨਹੀਂ। ਬਹੁਤ ਤਮੰਨਾ ਹੈਗੀ ਆ ਵੀ ਚਲੋ ਜਿੰਨਾ ਚਿਰ ਸਾਡੇ ਸਾਹ ਚੱਲਦੇ ਓਨਾ ਚਿਰ ਨਨਕਾਣਾ ਸਾਹਿਬ ਤਾਂ ਦੇਖੀਏ, ਬਾਬਾ ਜੀ ਸਾਨੂੰ ਬੁਲਾ ਲੈਣ, ਉਹਨਾਂ ਦੇ ਦਰਸ਼ਨ ਤਾਂ ਕਰ ਲਈਏ ਜਾ ਕੇ ਨਨਕਾਣਾ ਸਾਹਿਬ ਦੇ। ਹਾਂ।
ਸੋ ਮੈਮ, ਤੁਸੀਂ ਦੱਸ ਰਹੇ ਸੀ ਲਾਹੌਰ ਤੁਸੀਂ ਸ਼ੋ ਕੀ ਥੀਏਟਰ ਕੀਤਾ ਹੋਇਆ?
ਜੀ, ਮੈਂ 7-8 ਵਾਰੀ ਗਈ ਹਾਂ ਲਾਹੌਰ ਔਰ ਮੈਂ ਲਾਹੌਰ ਦੇ ਵਿੱਚ ਲਾਈਵ ਸ਼ੋਜ਼ ਕੀਤੇ ਨੇ ਕੇਵਲ ਧਾਲੀਵਾਲ ਦੇ ਨਾਲ ਤੇ ਬਹੁਤ ਬਹੁਤ ਸ਼ੋਅ ਕੀਤੇ ਨੇ। ਇੱਕ ਲਾਸਟ ਕੀਤਾ ਸੀਗਾ ਸ਼ੋਅ ਲੂਣਾ ਔਰ ਫਿਰ ਉੱਥੇ ਇੰਨਾ ਸ਼ੋਰ ਹੋ ਗਿਆ ਕਿ ਇੱਕ ਸ਼ੋਅ ਸਾਨੂੰ ਇਹਦਾ ਹੋਰ ਚਾਹੀਦਾ। ਮੈਂ ਉਹਦੇ ਵਿੱਚ ਇੱਛਰਾਂ ਦਾ ਰੋਲ ਕੀਤਾ ਸੀਗਾ ਤੇ ਉਹ ਬਹੁਤ ਹੀ ਕਾਮਯਾਬ। ਉਹ ਲੋਕ ਪਿਆਰ ਇੰਨਾ ਕਰਦੇ ਨੇ ਮੈਨੂੰ। ਉਹ ਲੋਕ ਟੀਵੀ ਦੇ ਕਰਕੇ ਜਾਣਦੇ ਸੀ ਕਿਉਂਕਿ ਮੈਂ ਟੀਵੀ ਤੇ ਜੱਬਲ ਦੇ ਨਾਲ ਕੰਮ ਕੀਤਾ ਸੀ ਬੜਾ। ਉਹਦੇ ਕਰਕੇ ਮੈਨੂੰ ਉਹਨਾਂ ਕੋਲ ਨਾ ਮੇਰੀ ਬਹੁਤ ਜ਼ਿਆਦਾ ਪਹਿਚਾਣ ਹੈਗੀ ਸੀਗੀ ਕਿਉਂਕਿ ਫਿਲਮਾਂ 'ਤੇ ਮੈਂ ਕਾਫੀ ਲੇਟ ਆਈ ਹਾਂ ਤੇ ਉਹ ਮੈਨੂੰ ਉਹਦੇ ਕਰਕੇ ਜਾਣਦੇ ਸੀ। ਉਹਨਾਂ ਨੇ ਵੀ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ। ਤੇ ਉੱਥੇ ਜਾ ਕੇ ਵੀ ਨਾ ਪਹਿਲਾਂ ਤਾਂ ਇਹ ਨਹੀਂ ਲੱਗਦਾ ਕਿ ਅਸੀਂ ਕਿਸੇ ਬੇਗਾਨੀ ਧਰਤੀ ਤੇ ਆ ਗਏ ਹਾਂ।
ਹਾਂ, ਹੋਰ ਧਰਤੀ ਤੇ ਆ ਗਏ।
ਆਪਣੀ ਹੀ ਹੈ।
ਆਪਣੇ ਹੀ ਲੱਗਦੇ ਵੀ ਸਾਡੇ ਗੁਆਂਢ 'ਚ ਰਹਿੰਦੇ ਨੇ, ਇਹ ਗੁਆਂਢੀ ਨੇ ਸਾਡੇ।
ਜੀ ਜੀ
ਬਾਕੀ ਕੁਝ ਹੋਰ ਗੱਲਾਂ ਤੇ ਫਿਰ ਸਿਆਸਤ ਦੀਆਂ ਗੱਲਾਂ ਨੇ ਨਾ, ਉਹ ਇੱਕ ਪਾਸੇ।
ਬਸ ਅਸੀਂ ਕੀ ਲੈਣਾ ਆਰਟਿਸਟਾਂ ਨੇ,
ਅਸੀਂ ਆਰਟਿਸਟ ਆ,
ਤੁਸੀਂ ਤਾਂ ਪਿਆਰ ਵੰਡਣ ਲਈ ਹੈ।
ਆਰਟਿਸਟ ਆਰਟਿਸਟ ਸਾਰੀ ਦੁਨੀਆ ਦੇ ਇੱਕ ਹੁੰਦੇ ਆ।
ਅਸੀਂ ਪਿਆਰ ਪਿਆਰ ਦੇਣ ਗਏ ਆ, ਪਿਆਰ ਲੈਣ ਗਏ ਆ। ਉਹ ਲੈ ਵੀ ਆਉਂਦੇ ਆ, ਦੇ ਵੀ ਆਉਂਦੇ ਆ, ਬਸ।
ਬਿਲਕੁਲ। ਮੈਂ ਤੁਸੀਂ ਤਾਂ ਯੂਨੀਵਰਸਿਟੀ ਹੋ, ਸਕੂਲ ਹੋ ਆਪਣੇ ਆਪ ਦੇ ਵਿੱਚ ਨੌਲੇਜ ਦੇ, ਹੈ ਨਾ? ਤੁਹਾਡੇ ਨਾਲ ਤੇ ਲੰਬੀਆਂ ਗੱਲਾਂ ਚੱਲਣੀਆਂ ਚਾਹੀਦੀਆਂ ਔਰ ਉਮੀਦ ਕਰਦੇ ਹਾਂ ਕਿ ਕਿਸੇ ਫਿਲਮ ਦੇ ਸੈੱਟ ਤੋਂ ਇਲਾਵਾ ਕਦੀ ਮੁਲਾਕਾਤ ਹੋਵੇ ਤੇ ਜ਼ਰੂਰ ਗੱਲਬਾਤ ਕਰਾਂਗੇ। Thank you so much and
ਸਾਨੂੰ ਵੀ ਚੰਗਾ ਲੱਗਦਾ ਕਿ ਜਦੋਂ ਸਾਡੇ ਤੁਹਾਡੇ ਵਰਗੇ ਬੱਚੇ ਜਿਹੜੇ ਸੋਸ਼ਲ ਮੀਡੀਆ ਤੇ ਹੈ, ਜਦੋਂ ਕੋਈ ਇਸ ਤਰੀਕੇ ਦੀ ਬਾਤ ਪਾਉਣਾ, ਇਦਾਂ ਦੇ ਕੁਐਸਚਨ ਕਰਨ, ਮੈਨੂੰ ਖਾਸ ਕਰਕੇ ਉਹ ਚੰਗੇ ਲੱਗਦੇ ਆ। ਮੈਨੂੰ ਇਹ ਲੱਗਦਾ ਹੁੰਦਾ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਸੋਸ਼ਲ ਮੀਡੀਆ ਰਾਹੀਂ ਜਾਂ ਤੁਹਾਡੇ ਰਾਹੀਂ ਅਸੀਂ ਉਹਨਾਂ ਤੱਕ ਬਹੁਤ ਕੁਝ ਪਹੁੰਚਾ ਸਕਦੇ ਹਾਂ, ਕਿਉਂਕਿ ਉਮਰ ਕਿਸੇ ਦੀ ਵੱਡੀ ਛੋਟੀ ਨਹੀਂ ਹੁੰਦੀ, ਕਿਸੇ ਨੂੰ ਨਹੀਂ ਪਤਾ ਕਿਹੜੇ ਸਾਹ ਨੇ ਕਦੋਂ ਰੁਕ ਜਾਣਾ। ਸੋ ਮੈਨੂੰ ਇਹ ਲੱਗਦਾ ਕਿ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ।
thank you so much ma'am, thank you so much. ਧੰਨਵਾਦ।